ਆਮ ਤੌਰ ਤੇ ਸਰ ਦੇਖਦਾ ਤਾਂ ਕਈ ਵਾਰੀ ਜਦੋਂ ਅਸੀਂ ਅਜਿਹੇ ਸਕੂਲਾਂ 'ਚ ਵੀ ਜਾਂਦੇ ਆ ਜਾਂ ਜਿਹੜੇ ਆਮ ਤੌਰ ਤੇ ਜਿੰਨੇ ਕੋਈ ਗੱਡੀ ਵੀ ਸਿੱਖਣੀ ਆ ਛੋਟੀ, ਤਾਂ ਉਹਨੂੰ ਕੀ ਹੁੰਦਾ ਹੈ ਕਿ ਉਹਨੂੰ ਮਰੂਤੀ ਵਗੈਰਾ ਸਿਖਾ ਦਿੰਦੇ ਆ, ਉਹ ਵਿਚਾਰੀ ਦੇ ਗੇਅਰ ਹੀ ਮਸਾ ਪੈਂਦੇ, ਸਟੀਅਰਿੰਗ ਮਸਾਂ ਮੁੜਦਾ। ਤਾਂ ਮੈਂ ਇੱਧਰ ਬੜੇ ਵਧੀਆ ਵਧੀਆ ਟਰਾਲੇ, ਮੈਨੂੰ ਲੱਗਦਾ ਕਿ ਏਸੀ ਹੈ ਜੇ ਮੈਂ ਗਲਤ ਨਾ ਹੋਵਾਂ, ਬਿਲਕੁਲ ਨਵਾਂ ਨਿੱਕ ਟਰਾਲਾ ਹੈ ਹਨਾ, ਵਧੀਆ। ਤਾਂ ਇਹ ਤੁਸੀਂ ਲੈ ਕੇ ਆਏ ਹੋ, ਇਹਦਾ ਮੇਨ ਮਕਸਦ ਕੀ ਹੈ? ਇਹ ਵੀ ਦੇਖ ਰਹੇ ਹਾਂ, ਟਰੈਕ ਵੀ ਦੇਖ ਰਹੇ ਹਾਂ। ਆਮ ਤੌਰ ਤੇ ਸਾਡੇ ਜਿਹੜੇ ਦਰਸ਼ਕ ਵੀ ਜੁੜੇ ਆ ਉਹ ਵੀ ਦੇਖਦੇ ਹੋਣਗੇ ਕਿ ਮਿੱਟੀ ਦੇ ਟਰੈਕ ਹੁੰਦੇ ਆ ਜ਼ਿਆਦਾਤਰ, ਪਰ ਆਹ ਦੇਖੋ ਇਹ ਕੰਕਰੀਟ ਦਾ ਅਸੀਂ ਟਰੈਕ ਦੇਖ ਰਹੇ ਹਾਂ ਔਰ ਸਾਹਮਣੇ ਤੁਹਾਨੂੰ ਦੇਖਿਆ ਹੋਵੇਗਾ ਕਿ ਪ੍ਰੈਕਟੀਕਲ ਵੀ ਚੱਲ ਰਿਹਾ ਹੈ। ਔਰ ਸਰ ਇਹਦਾ ਮਕਸਦ ਵੀ ਇਹੀ ਸੀਗਾ ਕਿ ਜੋ ਵੀ ਨਵੀਂ ਚੀਜ਼ ਬਾਹਰ ਹੁੰਦੀ ਹੈ, ਇਹ ਜਿਸ ਹਿਸਾਬ ਦੇ ਨਾਲ ਤੁਸੀਂ ਟਰੈਕ ਤਿਆਰ ਕੀਤਾ ਕੰਕਰੀਟ ਦਾ, ਇਹ ਵੀ ਉਸੇ ਤਰੀਕੇ ਦੇ ਨਾਲ ਹੀ ਕਾਪੀ ਕੀਤਾ ਹੋਇਆ ਕਿ ਕੋਈ ਵੀ ਦਿੱਕਤ ਨਾ ਆਵੇ ਬਾਅਦ ਚ ਟਰੈਕ ਦੇ ਵਿੱਚ ਜਾਂ ਕਿਵੇਂ?
ਜਿਹੜਾ ਮਿੱਟੀ ਦੇ ਉੱਤੇ ਟ੍ਰੇਨਿੰਗ ਲੈਣਾ ਜਾਂ ਟੈਸਟ ਦੇਣਾ ਔਰ ਸੀਮੈਂਟ ਕੰਕਰੀਟ ਦੇ ਉੱਤੇ ਟੈਸਟ ਦੇਣੇ ਦੇ ਵਿੱਚ ਬਹੁਤ ਫਰਕ ਸੀਗਾ, ਤੇ ਸਾਨੂੰ ਇਹ ਦੇਖਦੇ ਹੋਏ ਕਿ ਉਹ ਬੰਦਿਆਂ ਨੂੰ ਅੱਗੇ ਜਾ ਕੇ ਉਹ ਚੀਜ਼ ਦੀ ਟ੍ਰੇਨਿੰਗ ਪਹਿਲਾਂ ਇੱਥੇ ਦੇ ਦਿੱਤੀ ਜਾਵੇ, ਜਿਸ ਤਰ੍ਹਾਂ ਦੀ ਉਹਨਾਂ ਨੇ ਬਾਹਰ ਜਾ ਕੇ ਜਾਂ ਕਿਸੇ ਇੰਡੀਆ ਦੇ ਹੋਰ ਸਟੇਟਸ ਦੇ ਵਿੱਚ ਡਰਾਈਵਿੰਗ ਕਰਨੀ ਹੈ। ਤਾਂ ਇਸ ਕਰਕੇ ਅਸੀਂ ਪੂਰਾ ਜਿਹੜਾ ਸਾਡਾ ਡਰਾਈਵਿੰਗ ਟਰੈਕ ਹੈ, ਇਸ ਨੂੰ ਪੂਰਾ ਸੀਮੈਂਟਡ ਕਰ ਦਿੱਤਾ ਆ, ਤਾਂ ਕਿ ਕੋਈ ਬਾਰਿਸ਼ ਦੇ ਟਾਈਮ ਦਿੱਕਤ ਨਾ ਆਵੇ। ਟ੍ਰੇਨਿੰਗ ਦੇ ਟਾਈਮ ਉਹਨਾਂ ਨੂੰ ਸਾਰੀ ਸਿਸਟਮ ਜੋ ਬਾਹਰ ਉਹਨਾਂ ਨੂੰ ਮਿਲੇਗਾ, ਉਹੀ ਇੰਡੀਆ ਦੇ ਵਿੱਚ ਇੱਥੇ ਟ੍ਰੇਨਿੰਗ ਲਈ ਮਿਲੇ।
ਆਮ ਤੌਰ ਤੇ ਜਿਹੜਾ ਵੀ ਕੋਈ ਦਰਸ਼ਕ ਦੇਖਦਾ ਉਹ ਕਹਿੰਦਾ ਕਿ ਸਾਨੂੰ ਉਹ ਪਹਿਲਾਂ ਦਿਖਾਓ ਜਿਨ੍ਹਾਂ ਨੇ ਸਿੱਖਿਆ, ਕਿਉਂਕਿ ਇਹ ਸਭ ਤੋਂ ਮੇਨ ਚੀਜ਼ ਅੱਜ ਦੇਖੀ ਜਾਂਦੀ ਹੈ। ਪਰ ਫਿਰ ਵੀ ਮੈਂ ਫੀਸ ਬਾਰੇ ਤਾਂ ਨਹੀਂ ਪੁੱਛਾਂਗਾ, ਪਰ ਇੰਨਾ ਜ਼ਰੂਰ ਦੱਸ ਦਿਓ ਕਿ ਆਮ ਘਰਾਂ ਦੇ ਲੋਕ ਹੀ ਬਾਹਰ ਜਾਂਦੇ ਨੇ ਹਨਾ, ਜਿਨ੍ਹਾਂ ਨੂੰ ਮਜਬੂਰੀਆਂ ਨੇ, ਤਾਂ ਉਹ ਅਫੋਰਡ ਕਰ ਸਕਦੇ ਨੇ? ਬਹੁਤ ਸਾਰੇ ਸਕੂਲਾਂ 'ਚ ਇੰਜ ਹੁੰਦਾ ਕਿ ਫੀਸ ਲੈ ਲਈ ਜਾਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਦਸ ਪੰਦਰਾਂ ਮਿੰਟ ਟਰਾਲੇ ਤੇ ਲਵਾ ਦਿੱਤੇ ਜਾਂਦੇ ਆ ਵੀ ਸਿੱਧਾ ਐ ਨੂੰ ਲੈ ਜਾਓ, ਐ ਨੂੰ ਲੈ ਜਾਓ ਹਨਾ। ਇੱਥੇ ਇਦਾਂ ਤਾਂ ਨਹੀਂ, ਪ੍ਰੋਪਰ ਤੁਹਾਨੂੰ ਸਿਖਾਇਆ ਜਾ ਰਿਹਾ। ਜਿੱਦਾਂ ਵੀਰ ਨੇ ਕਿਹਾ ਕਿ ਮੈਨੂੰ ਕੁਛ ਨਹੀਂ ਆਉਂਦਾ, ਇੱਥੇ ਜਿਹਨੂੰ ਕੁਛ ਨਹੀਂ ਆਉਂਦਾ ਸਿੱਖ ਜੂ ਆਣ ਕੇ ਮਹੀਨੇ 'ਚ?
ਬਿਲਕੁਲ ਸਰ, ਜ਼ੀਰੋ ਤੋਂ ਵੀ ਸਟਾਰਟ ਹੋ ਕੇ ਬਿਲਕੁਲ ਇੱਥੇ ਸਿੱਖ ਸਕਦੇ ਹੋ ਮਹੀਨੇ 'ਚ।
ਕੀ ਲੱਗਦਾ ਕਿ ਜਿਹੜਾ ਇੱਥੋਂ ਸਿੱਖ ਕੇ ਗਿਆ ਉਹ ਬਾਹਰ ਕਿਸੇ ਨੇ ਲਾਇਸੈਂਸ ਵੀ ਬਣਾਉਣਾ ਤੇ ਪਹਿਲੀ ਟਰਾਈ ਦੇ ਵਿੱਚ ਕਲੀਅਰ ਕਰ ਲੂਗਾ? ਜਿਵੇਂ ਬਾਈ ਹੁਣਾਂ ਨੇ ਸਾਰਿਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਤਾਂ ਕਲਾਸ ਇਹਨਾਂ ਦੀ ਚੱਲ ਰਹੀ ਸੀਗੀ, ਕਿਸੇ ਵੀ ਤਰੀਕੇ ਦਾ ਕੋਈ ਵੀ ਓਹਲਾ ਛਿੱਪਾ ਨਹੀਂ ਹੈ। ਬਾਈ ਨੇ ਕਿਹਾ ਕਿ ਜਿਹੜਾ ਕਲਾਸ ਲਾ ਲਿਆ ਸਮਝੋ ਪਹਿਲੀ ਟਰਾਈ ਦੇ ਵਿੱਚ ਉਹ ਪਾਸ ਨੇ। ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਅੱਜ ਹਰ ਇੱਕ ਨੌਜਵਾਨ ਦਾ ਖਾਬ ਹੁੰਦਾ ਹੈ ਕਿ ਇੱਥੋਂ ਅਸੀਂ ਬਾਹਰ ਜਾਈਏ ਤੇ ਬਾਹਰ ਜਾ ਕੇ ਆਪਣੇ ਸੁਪਨੇ ਪੂਰੇ ਕਰੀਏ। ਉੱਥੇ ਜ਼ਿਆਦਾਤਰ ਸਾਡੇ ਨੌਜਵਾਨ ਜਿਹੜੇ ਹੈ ਉਹ ਟਰਾਲਾ ਚਲਾਉਂਦੇ ਆ। ਔਰ ਹਰ ਇੱਕ ਦਾ ਅੱਜ ਖਾਬ ਇਹੀ ਹੈ ਕਿ ਯਾਰ ਟਰਾਲੇ ਦੇ ਵਿੱਚ ਚੰਗਾ ਸਕੋਪ ਹੈ ਡਰਾਈਵਰੀ ਦੇ ਵਿੱਚ, ਤੇ ਕਿਉਂ ਨਾ ਇਸ ਲਾਈਨ ਦੇ ਵੱਲ ਚੱਲੀਏ। ਔਰ ਖਾਸ ਤੌਰ ਤੇ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਇੱਥੇ ਬਹੁਤ ਘੱਟ ਸੀ ਨੌਜਵਾਨਾਂ ਨੂੰ ਸਿਖਾਉਣ ਦੇ ਵਾਸਤੇ, ਡਰਾਈਵਿੰਗ ਸਕੂਲ ਬਹੁਤ ਘੱਟ ਸੀਗੇ ਜਿਹੜੇ ਟਰਾਲਾ, ਟਿੱਪਰ ਜਾਂ ਸਕੂਲ ਬੱਸਾਂ ਵਗੈਰਾ ਜਿਹੜੇ ਸਿਖਾਉਂਦੇ ਹੋਣ। ਪਰ ਅੱਜ ਅਸੀਂ ਪਹੁੰਚੇ ਹੋਏ ਹਾਂ W S O, board ਤੁਸੀਂ ਮੇਰੇ ਪਿੱਛੇ ਲੱਗਾ ਹੋਇਆ ਦੇਖ ਲਿਆ ਹੋਣਾ। ਸੋ ਅੱਜ ਇਹ ਡਰਾਈਵਿੰਗ ਸਕੂਲ ਦੇ ਵਿੱਚ ਪਹੁੰਚੇ ਹਾਂ, ਉਦਘਾਟਨ ਵੀ ਹੋਇਆ ਔਰ ਬੱਚਿਆਂ ਦੇ ਨਾਲ ਵੀ ਗੱਲਬਾਤ ਕੀਤੀ ਹੈ ਜਿਨ੍ਹਾਂ ਨੂੰ ਸਰਟੀਫਿਕੇਟ ਮਿਲੇ ਨੇ। ਇਹ ਕੋਰਸ ਕਿਵੇਂ ਦਾ ਹੈ, ਇੱਥੇ ਬੱਚਿਆਂ ਨੂੰ ਕੀ ਕੀ ਸਿਖਾਇਆ ਜਾਂਦਾ? ਪਰ ਅਸੀਂ ਜੋ ਦੇਖ ਰਹੇ ਹਾਂ ਨਾ, ਸਾਡੇ ਸਾਹਮਣੇ ਤਾਂ ਵੱਡੇ ਵੱਡੇ ਟਰਾਲੇ ਦਿਖ ਰਹੇ ਆ ਕੰਟੇਨਰਾਂ ਵਾਲੇ ਔਰ ਇਹ ਡਰਾਈਵਿੰਗ ਦਾ ਟਰੈਕ ਦਿਖ ਰਿਹਾ ਹੈ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਸਰ ਹੁਣੀ ਮੌਜੂਦ ਨੇ, ਚੇਅਰਮੈਨ ਨੇ ਇੱਥੋਂ ਦੇ W S O ਦੇ ਵੀਰ ਕਮਲ ਜੀ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ।
ਬਹੁਤ ਬਹੁਤ ਧੰਨਵਾਦ ਜੀ ਜਗਬਾਣੀ ਦਾ ਇੱਥੇ ਆਉਣ ਦੇ ਲਈ, ਇਸ ਪ੍ਰੋਗਰਾਮ ਨੂੰ ਕਵਰ ਕਰਨ ਦੇ ਲਈ ਔਰ ਇੱਥੋਂ W S O ਦੀ ਇਨਫੋਰਮੇਸ਼ਨ ਪੂਰੇ ਦੁਨੀਆ ਦੇ ਵਿੱਚ ਦੇਣ ਦੇ ਲਈ।
ਜਿਵੇਂ ਮੈਂ ਕਿਹਾ ਕਿ ਬੱਚੇ ਜ਼ਿਆਦਾਤਰ ਜਿਹੜੇ ਪੰਜਾਬੀ ਹੈ ਨਾ, ਉਹ ਬਾਹਰ ਵੀ ਹੈ, ਚਾਹੇ ਅਸੀਂ ਦੇਖੀਏ ਕੈਨੇਡਾ, ਅਮਰੀਕਾ ਜਾਂ ਦੁਬਈ, ਉਹ ਸਾਰੇ ਡਰਾਈਵਰ ਨੇ, ਡਰਾਈਵਿੰਗ ਕਰਦੇ ਆ ਉੱਥੇ, ਹਨਾ? ਤਾਂ ਅੱਜ ਤੁਸੀਂ ਇੱਥੇ ਸਕੂਲ ਖੋਲ੍ਹ ਦਿੱਤਾ ਹੈ, ਇਹ ਬੜੀ ਵਧੀਆ ਗੱਲ ਹੈ, ਕਿਉਂਕਿ ਜਿੰਨੇ ਜਾਣਾ ਹੀ ਹੈ ਬਾਹਰ, ਕਿਉਂ ਨਾ ਉਹ ਇੱਥੋਂ ਹੀ ਸਿੱਖ ਕੇ ਜਾਵੇ ਟਰਾਲਾ, ਹਨਾ? ਬਾਹਰ ਜਾ ਕੇ ਜ਼ਿਆਦਾ ਪੈਸੇ ਜਾਂ ਜ਼ਿਆਦਾ ਟਰਾਈਆਂ ਨਹੀਂ ਦੇਣੀਆਂ ਪੈਂਦੀਆਂ। ਅੱਜ ਤੁਸੀਂ ਇਹ ਸਕੂਲ ਖੋਲ੍ਹਿਆ, ਸਾਨੂੰ ਪਹਿਲਾਂ ਇਹਦੇ ਬਾਰੇ ਦੱਸੋ ਵੀ ਇੱਥੇ ਕਿਵੇਂ ਤੁਸੀਂ ਮੈਨੇਜਮੈਂਟ ਕਰ ਰਹੇ ਹੋ, ਕਿੰਨੇ ਬੱਚੇ ਆ, ਕੀ ਕੀ ਫੈਸਿਲਿਟੀਆਂ ਨੇ?
ਇਸ ਸਕੂਲ ਨੂੰ ਖੋਲ੍ਹਣ ਦਾ ਸਾਡਾ ਮੇਨ ਮੋਟਿਵ ਸੀਗਾ ਜੀ ਕਿ ਇੱਥੇ ਜੋ ਫੈਸਿਲਿਟੀ ਸੀਗੀ ਆਪਣੇ ਨਾਰਥ ਇੰਡੀਆ ਦੇ ਵਿੱਚ, ਪੰਜਾਬ, ਹਿਮਾਚਲ, ਹਰਿਆਣਾ, ਇਸ ਤਰ੍ਹਾਂ ਦਾ ਕੋਈ ਪ੍ਰੋਫੈਸ਼ਨਲ ਡਰਾਈਵਿੰਗ ਸਕੂਲ ਨਹੀਂ ਸੀਗਾ। ਜੇ ਪਹਿਲਾਂ ਕੋਈ ਟ੍ਰੇਨਿੰਗਸ ਦਿੱਤੀਆਂ ਜਾਂਦੀਆਂ ਸੀ, ਉਹ ਤੁਸੀਂ ਦੇਖੋਗੇ ਨਾਰਮਲ ਗਰਾਊਂਡਸ ਦੇ ਵਿੱਚ ਪੁਰਾਣੇ ਟਰਾਲਿਆਂ ਦੇ ਉੱਤੇ ਟ੍ਰੇਨਿੰਗ ਦਿੱਤੀਆਂ ਜਾਂਦੀਆਂ ਸੀ। ਉਹ ਦਿੱਕਤ ਕੀ ਆਉਂਦੀ ਸੀ, ਕੈਂਡੀਡੇਟ ਇੱਥੇ ਸਿੱਖ ਤਾਂ ਲੈਂਦੇ ਸੀ, ਬਟ ਜਦੋਂ ਉਹ ਬਾਹਰ ਜਾਂਦੇ ਸੀ ਜਾਂ ਉਹ ਰੀਅਲ ਦੇ ਵਿੱਚ ਡਰਾਈਵਿੰਗ ਦੇ ਵਿੱਚ ਆਉਂਦੇ ਸੀ, ਜੋ ਅੱਜ ਕੱਲ੍ਹ ਨਿਊ ਮਾਡਲ ਦੇ ਬੀ ਸਿਕਸ ਇੰਜਨ ਨੇ, ਜੋ ਨਿਊ ਜਨਰੇਸ਼ਨ ਟਰੱਕਸ ਨੇ, ਉਹਨਾਂ ਨੂੰ ਚਲਾਉਣ ਦੇ ਵਿੱਚ ਉਹਨਾਂ ਨੂੰ ਦਿੱਕਤ ਆਉਂਦੀ ਸੀਗੀ, ਕਈ ਫੰਕਸ਼ਨਸ ਉਹਨਾਂ ਨੂੰ ਪਤਾ ਨਹੀਂ ਹੁੰਦੇ ਸੀਗੇ। ਤੇ ਫਿਰ ਅਸੀਂ ਇਹ ਪਲਾਨ ਕੀਤਾ ਸੀ ਕਿ ਅਸੀਂ ਇੱਕ ਇਸ ਤਰ੍ਹਾਂ ਦਾ ਡਰਾਈਵਿੰਗ ਸਕੂਲ ਇੱਥੇ ਸ਼ੁਰੂ ਕਰੀਏ ਜਿੱਥੇ ਅਸੀਂ ਉਹਨੂੰ ਬੇਸਿਕ ਟ੍ਰੇਨਿੰਗ ਤੋਂ ਲੈ ਕੇ, ਉਹਨਾਂ ਦੀ ਪਾਰਕਿੰਗਸ ਤੋਂ ਲੈ ਕੇ, ਉਹਨਾਂ ਦੀ ਗੇਅਰ ਸ਼ਿਫਟਿੰਗ ਤੋਂ ਲੈ ਕੇ, ਉਹਨਾਂ ਦੇ ਇੰਜਨ ਦੇ ਬਾਰੇ ਜਾਂ ਉਹਨਾਂ ਦੀ ਹਰ ਇੱਕ ਨੌਲੇਜ ਜੋ ਡਰਾਈਵਰ ਨੂੰ ਹੋਣੀ ਚਾਹੀਦੀ ਹੈ, ਉਸ ਦੇ ਬਾਰੇ ਸਾਰੀ ਇਨਫੋਰਮੇਸ਼ਨ ਦਿੱਤੀ ਜਾ ਸਕੇ। ਇਸ ਲਈ ਇਸ ਡਰਾਈਵਿੰਗ ਸਕੂਲ ਨੂੰ ਅਸੀਂ ਸ਼ੁਰੂ ਕੀਤਾ ਜੀ।
ਹੂੰ ਥੋੜਾ ਜਿਹਾ ਮੇਨ ਸਾਨੂੰ ਸਟਰਕਚਰ ਦੇ ਬਾਰੇ ਦੇ ਵਿੱਚ ਦੱਸਿਓ, ਕਿਉਂਕਿ ਆਮ ਤੌਰ ਤੇ ਹੁੰਦਾ ਅੱਧੇ ਪੌਣੇ ਘੰਟੇ ਦੀ ਪ੍ਰੈਕਟੀਕਲ ਹੁੰਦਾ ਹੈ ਟਰਾਲੇ ਵਗੈਰਾ ਤੇ, ਹਨਾ? ਉਸ ਤੋਂ ਬਾਅਦ ਆਪਣਾ ਜਿਹੜਾ ਥਿਊਰੀ ਹੁੰਦੀ ਹੈ। ਤੇ ਮੈਂ ਸੁਣਿਆ ਕਿ ਤੁਸੀਂ ਪੀਡੀ ਕਲਾਸਿਸ ਵੀ ਸ਼ੁਰੂ ਕੀਤੀਆਂ ਹੋਈਆਂ ਨੇ ਵਿੱਚੇ, ਕਿ ਜਿਹੜੀ ਪਰਸਨੈਲਿਟੀ ਡਿਵੈਲਪਮੈਂਟ ਹੈ ਬੱਚੇ ਦੀ ਉਹ ਵੀ ਹੋਣੀ ਚਾਹੀਦੀ ਹੈ, ਕਿ ਤੁਸੀਂ ਇਹ ਸਿੱਖ ਲਿਆ ਪਰ ਗੱਲਬਾਤ ਕਿਵੇਂ ਕਰਨੀ ਇਹ ਵੀ ਬਹੁਤ ਇੰਪੋਰਟੈਂਟ ਹੈ।
ਬਿਲਕੁਲ ਜੀ। ਦੇਖਣ 'ਚ ਕੀ ਆਉਂਦਾ ਸੀਗਾ, ਜਿਸ ਤਰ੍ਹਾਂ ਅਸੀਂ ਜੇ ਪਹਿਲਾਂ ਇਹਨਾਂ ਦੀ ਟ੍ਰੇਨਿੰਗ ਕਰਦੇ ਸੀ ਤਾਂ ਉਸ ਤੋਂ ਬਾਅਦ ਟੈਸਟਿੰਗ ਕਰਦੇ ਸੀ, ਜਦੋਂ ਵੀ ਡਰਾਈਵਰ ਉਹ ਜੌਬ ਲਈ ਜਾਂਦੇ ਸੀ, ਉਹ ਚਾਹੇ ਇੰਡੀਆ ਹੋਵੇ ਚਾਹੇ ਬਾਹਰ, ਕਮਿਊਨੀਕੇਸ਼ਨ ਜੇ ਉਹ ਇੰਡੀਆ 'ਚ ਆ, ਚਾਹੇ ਉਹਨੂੰ ਪੰਜਾਬੀ ਦਾ ਵੀ ਲਿਹਾਜ਼ਾ ਕੀ ਆ, ਉਸ ਦਾ ਬੰਦੇ ਦਾ ਐਟੀਟਿਊਡ ਕਿਸ ਤਰ੍ਹਾਂ, ਉਹ ਉਹ ਉਹਦਾ ਜਿਹੜਾ EMPLOYER ਆ ਉਸ ਚੀਜ਼ ਨੂੰ ਬਹੁਤ ਨੋਟ ਕਰਦਾ ਸੀਗਾ। ਤੇ ਅਸੀਂ ਫਿਰ ਕੀ ਸੋਚਿਆ, ਜੇ ਅਸੀਂ ਡੇਲੀ ਜਿਹੜਾ ਅਸੀਂ ਕੋਰਸ ਕੰਟੈਂਟ ਤਿਆਰ ਕੀਤਾ, ਅਸੀਂ ਪੰਤਾਲੀ ਦਿਨਾਂ ਦਾ ਇੱਕ ਬੈਚ ਕਰਦੇ ਹਾਂ, ਜਿਸ ਵਿੱਚ ਬੱਚੇ ਨੂੰ ਡੇਲੀ ਪ੍ਰੈਕਟੀਕਲ ਕਰਾਈ ਜਾਂਦੀ ਹੈ। ਪ੍ਰੈਕਟੀਕਲ ਦੇ ਨਾਲ ਨਾਲ ਉਹਨਾਂ ਨੂੰ ਥਿਉਰੀ ਨੌਲੇਜ ਦਿੱਤੀ ਜਾਂਦੀ ਹੈ, ਜੋ ਟਰੱਕ ਦੀ ਸੇਫਟੀ, ਟਰੱਕ ਦੇ ਜਿਹੜੇ ਰੋਡ ਸੇਫਟੀ ਰੂਲਸ ਆ, ਉਹਨਾਂ ਸਾਰਿਆਂ ਬਾਰੇ। ਉਸ ਤੋਂ ਬਾਅਦ ਅਸੀਂ ਕੀ ਦੇਖਿਆ ਕਿ ਬੱਚੇ ਸਿੱਖ ਤਾਂ ਲੈਂਦੇ ਸੀ, ਬਟ ਉਹਨਾਂ ਨੂੰ ਗੱਲ ਕਰਨ ਦਾ ਤਰੀਕਾ ਨਹੀਂ ਆਉਂਦਾ ਸੀ। ਅਸੀਂ ਫਿਰ ਆਪਣੇ ਕੋਰਸ ਦੇ ਵਿੱਚ ਇੱਕ ਕੰਟੈਂਟ ਐਡ ਕੀਤਾ, ਜਿਹੜਾ ਅਸੀਂ ਕਮਿਊਨੀਕੇਸ਼ਨ ਸੌਫਟ ਸਕਿੱਲ ਨੂੰ ਇੰਪਰੂਵ ਕਰਨ ਲਈ ਪਰਸਨੈਲਿਟੀ ਡਿਵੈਲਪਮੈਂਟ ਦਾ। ਅਸੀਂ ਡੇਲੀ ਤੀਹ ਮਿੰਟਸ ਉਹਨਾਂ ਨੂੰ ਇੱਕ ਇੰਗਲਿਸ਼ ਦੀ ਟ੍ਰੇਨਿੰਗ ਦਿੰਦੇ ਆ। ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਜਦੋਂ ਤੁਸੀਂ ਇੰਟਰਵਿਊ ਦੇਣੀ ਆ, ਚਾਹੇ ਇੰਡੀਆ ਦੇ ਲਈ ਹੈ ਚਾਹੇ ਅਬਰੋਡ ਦੇ ਲਈ ਆ, ਤੁਸੀਂ ਕਿਸ ਤਰੀਕੇ ਨਾਲ ਇੰਟਰਵਿਊ ਦੇਣੀ ਹੈ, ਕਿਸ ਤਰੀਕੇ ਨਾਲ ਆਪਣੇ EMPLOYER ਨਾਲ ਗੱਲ ਕਰਨੀ ਹੈ। ਜੇ ਤੁਹਾਨੂੰ ਕਿਸੇ ਬਾਹਰਲੇ ਲੋਕਾਂ ਨਾਲ ਵੀ ਡਰਾਈਵ ਕਰਦੇ ਆ, ਜਿਸ ਤਰ੍ਹਾਂ ਕੋਈ ਅਗਰ ਟੈਕਸੀ ਚਲਾਉਂਦਾ ਜਾਂ ਕੁਝ, ਕਿ ਗੱਲ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਉਸ ਨੂੰ ਉਸ ਦੀ ਸਕਿੱਲ ਨੂੰ ਇੰਪਰੂਵ ਕੀਤਾ ਜਾਂਦਾ ਹੈ, ਮਤਲਬ ਡਰਾਈਵਿੰਗ ਸਕਿੱਲ ਤੋਂ ਇਲਾਵਾ ਉਸ ਦੀ ਸੌਫਟ ਸਕਿੱਲ ਦੇ ਲਈ ਵੀ।
ਮੈਂ ਆਮ ਤੌਰ ਤੇ ਸਰ ਦੇਖਦਾ ਤਾਂ ਕਈ ਵਾਰੀ ਜਦੋਂ ਅਸੀਂ ਅਜਿਹੇ ਸਕੂਲਾਂ 'ਚ ਵੀ ਜਾਂਦੇ ਹਾਂ ਜਾਂ ਜਿਹੜੇ ਆਮ ਤੌਰ ਤੇ ਜਿਹਨੇ ਕੋਈ ਗੱਡੀ ਵੀ ਸਿੱਖਣੀ ਆ ਛੋਟੀ, ਤਾਂ ਉਹਨੂੰ ਕੀ ਹੁੰਦਾ ਹੈ ਕਿ ਉਹਨੂੰ ਮਰੂਤੀ ਵਗੈਰਾ ਸਿਖਾ ਦਿੰਦੇ ਆ, ਉਹ ਵਿਚਾਰੀ ਦੇ ਗੇਅਰ ਹੀ ਮਸਾਂ ਪੈਂਦੇ, ਸਟੀਅਰਿੰਗ ਮਸਾਂ ਮੁੜਦਾ। ਤਾਂ ਮੈਂ ਇੱਧਰ ਬੜੇ ਵਧੀਆ ਵਧੀਆ ਟਰਾਲੇ, ਮੈਨੂੰ ਲੱਗਦਾ ਕਿ ਏਸੀ ਹੈ ਜੇ ਮੈਂ ਗਲਤ ਨਾ ਹੋਵਾਂ, ਬਿਲਕੁਲ ਨਵਾਂ ਨਿੱਕ ਟਰਾਲਾ ਹੈ ਹਨਾ, ਵਧੀਆ। ਤਾਂ ਇਹ ਤੁਸੀਂ ਲੈ ਕੇ ਆਏ ਹੋ, ਇਹਦਾ ਮੇਨ ਮਕਸਦ ਕੀ ਹੈ?
ਸਰ, ਇਸ ਦਾ ਮੇਨ ਮਕਸਦ ਸਪੈਸ਼ਲੀ ਜਦੋਂ ਅਸੀਂ ਟ੍ਰੇਨਿੰਗ ਸ਼ੁਰੂ ਕੀਤੀ, ਜੂਨ ਦਾ ਮਹੀਨਾ ਸੀ, ਗਰਮੀ ਦਾ ਮਹੀਨਾ ਸੀ। ਅਸੀਂ ਵੀ ਜੇਕਰ ਪੁਰਾਣੇ ਟਰਾਲੇ ਲੈ ਆਉਂਦੇ ਤੇ ਟ੍ਰੇਨਿੰਗ ਜਿਸ ਜਿਹੜਾ ਬੰਦਾ ਬਿਲਕੁਲ ਹੈ ਹੀ ਨਿਊ ਆ, ਤੇ ਉਹ ਵੈਸੇ ਹੀ ਕਨਫਿਊਜ਼ ਹੁੰਦਾ ਥੋੜਾ, ਤੇ ਉਹ ਗਰਮੀ ਦੇ ਵਿੱਚ ਬੈਠ ਕੇ ਹੋਰ ਕਨਫਿਊਜ਼ ਹੋ ਜਾਵੇਗਾ। ਇਸ ਕਰਕੇ ਅਸੀਂ ਪਲਾਨ ਕੀਤਾ ਕਿ ਅਸੀਂ ਜਿਹੜਾ ਆਪਣਾ ਇੰਸਟੀਚਿਊਟ ਦੇ ਵਿੱਚ ਜ਼ੀਰੋ ਮੀਟਰ ਬਿਲਕੁਲ ਬ੍ਰਾਂਡ ਨਿਊ ਟਰਾਲੇ ਯੂਜ਼ ਕਰਾਂਗੇ, ਔਰ ਅਸੀਂ ਇੰਡੀਆ ਦੇ ਵਿੱਚ ਟ੍ਰੇਨਿੰਗ ਦੇਣ ਲਈ ਇੱਥੇ ਟਾਟਾ ਦੇ ਟਰਾਲੇ ਯੂਜ਼ ਕੀਤੇ ਆ। ਜਿਹੜੇ ਫੋਰਨ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਅਸੀਂ ਬੈਂਜ਼ ਦਾ ਟਰਾਲਾ ਯੂਜ਼ ਕੀਤਾ, ਜਿਹੜਾ ਕਿ ਇੰਡੀਆ 'ਚ ਲੋਕੀ, ਮਤਲਬ ਜਿਹੜਾ ਕੋਈ ਬਿਜ਼ਨਸ ਕਰਦਾ ਉਹ ਵੀ ਯੂਜ਼ ਨਹੀਂ ਕਰਦਾ, ਜਿਹੜੇ ਅਸੀਂ ਟ੍ਰੇਨਿੰਗ 'ਚ ਲਗਾਏ ਹੋਏ ਨੇ। ਉਹ ਰੀਜ਼ਨ ਇਹੀ ਸੀਗਾ ਕਿ ਜੇ ਕੋਈ ਬੱਚਾ ਬਾਹਰ ਜਾਣਾ ਚਾਹੁੰਦਾ ਆ ਜਾਂ ਇੰਡੀਆ 'ਚ ਜੌਬ ਕਰਨਾ ਚਾਹੁੰਦਾ ਆ, ਉਹਨੂੰ ਬ੍ਰਾਂਡ ਨਿਊ ਟਰਾਲਿਆਂ ਦੇ ਉੱਤੇ ਟ੍ਰੇਨਿੰਗ ਦਿੱਤੀ ਜਾਵੇ ਤਾਂ ਕਿ ਉਹ ਅੱਗੇ ਜਾ ਕੇ ਉਸਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਉਹਨੂੰ ਸਿੱਖਦੇ ਟਾਈਮ ਤੇ ਕੋਈ ਗਲਾਸ ਦੀ ਦਿੱਕਤ ਨਾ ਹੋਵੇ, ਕੋਈ ਏਸੀ ਦੀ ਦਿੱਕਤ ਨਾ ਹੋਵੇ। ਇਸ ਸਾਡੇ ਟਰਾਲੇ ਤਾਂ ਨਵੇਂ ਹੈ ਹੀ ਹੈ ਜੀ, ਅਸੀਂ ਜਿਹੜੇ ਕਲਾਸਰੂਮ ਵੀ ਬਣਾਏ ਆ ਉਹ ਵੀ ਫੁੱਲੀ ਏਸੀ ਨੇ ਜੀ। ਤੁਸੀਂ ਸਟੂਡੈਂਟ ਬੈਠਦੇ ਨੇ ਗਰਮੀ 'ਚ, ਉਹਨਾਂ ਨੂੰ ਕੋਈ ਦਿੱਕਤ ਨਹੀਂ ਆ, ਉਹ ਆਰਾਮ ਨਾਲ ਉੱਥੇ ਵੇਟਿੰਗ ਏਰੀਆ, ਸਾਡਾ ਵੇਟਿੰਗ ਏਰੀਆ ਵੀ ਏਸੀ ਹੈ ਜੀ। ਤੇ ਇਸ ਤਰ੍ਹਾਂ ਉਹਨਾਂ ਨੂੰ ਪੂਰੀ ਫੈਸਿਲਿਟੀਜ਼, ਪੂਰਾ ਟ੍ਰੇਨਿੰਗ ਇਕਵਿਪਮੈਂਟਸ ਦਿੱਤੇ ਜਾ ਰਹੇ ਆ, ਜਿਸ ਨਾਲ ਉਹ ਵਧੀਆ ਤਰੀਕੇ ਨਾਲ ਸਿੱਖ ਸਕਣ ਜੀ।
ਮੈਂ ਇਹ ਵੀ ਦੇਖ ਰਿਹਾ, ਟਰੈਕ ਵੀ ਦੇਖ ਰਿਹਾ। ਆਮ ਤੌਰ ਤੇ ਸਾਡੇ ਜਿਹੜੇ ਦਰਸ਼ਕ ਵੀ ਜੁੜੇ ਆ ਉਹ ਵੀ ਦੇਖਦੇ ਹੋਣਗੇ ਕਿ ਮਿੱਟੀ ਦੇ ਟਰੈਕ ਹੁੰਦੇ ਆ ਜ਼ਿਆਦਾਤਰ, ਪਰ ਆਹ ਦੇਖੋ ਇਹ ਕੰਕਰੀਟ ਦਾ ਅਸੀਂ ਟਰੈਕ ਦੇਖ ਰਹੇ ਹਾਂ ਔਰ ਸਾਹਮਣੇ ਤੁਹਾਨੂੰ ਦੇਖਿਆ ਹੋਵੇਗਾ ਕਿ ਪ੍ਰੈਕਟੀਕਲ ਵੀ ਚੱਲ ਰਿਹਾ ਹੈ। ਔਰ ਸਰ ਇਹਦਾ ਮਕਸਦ ਵੀ ਇਹੀ ਸੀਗਾ ਕਿ ਜੋ ਵੀ ਨਵੀਂ ਚੀਜ਼ ਬਾਹਰ ਹੁੰਦੀ ਹੈ, ਇਹ ਜਿਸ ਤਰ੍ਹਾਂ ਦੇ ਨਾਲ ਤੁਸੀਂ ਟਰੈਕ ਤਿਆਰ ਕੀਤਾ ਕੰਕਰੀਟ ਦਾ, ਇਹ ਵੀ ਉਸੇ ਤਰੀਕੇ ਦੇ ਨਾਲ ਹੀ ਕਾਪੀ ਕੀਤਾ ਹੋਇਆ ਕਿ ਕੋਈ ਵੀ ਦਿੱਕਤ ਨਾ ਆਵੇ ਬਾਅਦ ਚ ਟਰੈਕ ਦੇ ਵਿੱਚ ਜਾਂ ਕਿਵੇਂ ਵੀ?
ਬਿਲਕੁਲ ਜੀ, ਦਿੱਕਤ ਕੀ ਆਉਂਦੀ ਸੀਗੀ, ਸਪੈਸ਼ਲੀ ਜਦੋਂ ਆਪਣਾ ਜੁਲਾਈ ਅਗਸਤ ਦੇ ਵਿੱਚ, ਇੱਕ ਤਾਂ ਜਦੋਂ ਰੇਨੀ ਟਾਈਮ ਹੁੰਦਾ, ਬਾਰਿਸ਼ ਦਾ ਟਾਈਮ ਹੁੰਦਾ ਸੀਗਾ, ਜੇਕਰ ਬਾਰਿਸ਼ ਆ ਜਾਂਦੀ ਸੀ ਤੇ ਮਿੱਟੀ ਦਾ ਟਰੈਕ ਤਿੰਨ ਤੋਂ ਚਾਰ ਦਿਨ ਦੁਬਾਰਾ ਯੂਜ਼ ਨਹੀਂ ਕੀਤਾ ਜਾ ਸਕਦਾ ਸੀ।
ਹੂੰ
ਸੈਕਿੰਡ, ਜਿਹੜਾ ਮਿੱਟੀ ਦੇ ਉੱਤੇ ਟ੍ਰੇਨਿੰਗ ਲੈਣਾ ਜਾਂ ਟੈਸਟ ਦੇਣਾ ਔਰ ਸੀਮੈਂਟ ਕੰਕਰੀਟ ਦੇ ਉੱਤੇ ਟੈਸਟ ਦੇਣੇ ਦੇ ਵਿੱਚ ਬਹੁਤ ਫਰਕ ਸੀਗਾ, ਤੇ ਸਾਨੂੰ ਇਹ ਦੇਖਦੇ ਹੋਏ ਕਿ ਉਹ ਬੰਦਿਆਂ ਨੂੰ ਅੱਗੇ ਜਾ ਕੇ ਉਹ ਚੀਜ਼ ਦੀ ਟ੍ਰੇਨਿੰਗ ਪਹਿਲਾਂ ਇੱਥੇ ਦੇ ਦਿੱਤੀ ਜਾਵੇ, ਜਿਸ ਤਰ੍ਹਾਂ ਦੀ ਉਹਨਾਂ ਨੇ ਬਾਹਰ ਜਾ ਕੇ ਜਾਂ ਕਿਸੇ ਇੰਡੀਆ ਦੇ ਹੋਰ ਸਟੇਟਸ ਦੇ ਵਿੱਚ ਡਰਾਈਵਿੰਗ ਕਰਨੀ ਹੈ।
ਹੂੰ
ਤਾਂ ਇਸ ਕਰਕੇ ਅਸੀਂ ਪੂਰਾ ਜਿਹੜਾ ਸਾਡਾ ਡਰਾਈਵਿੰਗ ਟਰੈਕ ਹੈ, ਇਸ ਨੂੰ ਪੂਰਾ ਸੀਮੈਂਟਡ ਕਰ ਦਿੱਤਾ ਆ, ਤਾਂ ਕਿ ਕੋਈ ਬਾਰਿਸ਼ ਦੇ ਟਾਈਮ ਦਿੱਕਤ ਨਾ ਆਵੇ। ਟ੍ਰੇਨਿੰਗ ਦੇ ਟਾਈਮ ਉਹਨਾਂ ਨੂੰ ਸਾਰੀ ਸਿਸਟਮ ਜੋ ਬਾਹਰ ਉਹਨਾਂ ਨੂੰ ਮਿਲੇਗਾ, ਉਹੀ ਇੰਡੀਆ ਦੇ ਵਿੱਚ ਇੱਥੇ ਟ੍ਰੇਨਿੰਗ ਲਈ ਮਿਲੇ।
ਹੂੰ ਤਾਂ ਬਿਲਕੁਲ ਅ, ਅਸੀਂ ਬੱਚਿਆਂ ਦੇ ਨਾਲ ਵੀ ਸਰ ਮੈਂ ਚਾਹੁੰਦਾ ਗੱਲਬਾਤ ਕੀਤੀ ਜਾਵੇ ਹਨਾ, ਕਿਵੇਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ, ਕਿਉਂਕਿ ਆਮ ਤੌਰ ਤੇ ਜਿਹੜਾ ਵੀ ਕੋਈ ਦਰਸ਼ਕ ਦੇਖਦਾ ਉਹ ਕਹਿੰਦਾ ਕਿ ਸਾਨੂੰ ਉਹ ਪਹਿਲਾਂ ਦਿਖਾਓ ਜਿਨ੍ਹਾਂ ਨੇ ਸਿੱਖਿਆ ਹੈ, ਕਿਉਂਕਿ ਇਹ ਸਭ ਤੋਂ ਮੇਨ ਚੀਜ਼ ਅੱਜ ਦੇਖੀ ਜਾਂਦੀ ਹੈ।
ਜੀ
ਪਰ ਫਿਰ ਵੀ ਮੈਂ ਫੀਸ ਬਾਰੇ ਤਾਂ ਨਹੀਂ ਪੁੱਛਾਂਗਾ, ਪਰ ਇੰਨਾ ਜ਼ਰੂਰ ਦੱਸ ਦਿਓ ਕਿ ਆਮ ਘਰਾਂ ਦੇ ਲੋਕ ਕੀ ਬਾਹਰ ਜਾਂਦੇ ਨੇ ਹਨਾ, ਜਿਨ੍ਹਾਂ ਨੂੰ ਮਜਬੂਰੀਆਂ ਨੇ, ਤਾਂ ਉਹ ਅਫੋਰਡ ਕਰ ਸਕਦੇ ਨੇ?
ਜੀ, ਬਿਲਕੁਲ ਜੀ, ਅਸੀਂ ਬਹੁਤ ਹੀ ਨੋਮੀਨਲ ਫੀਸ ਰੱਖੀ ਹੋਈ ਆ, ਔਰ ਜੋ ਅਸੀਂ ਫੀਸ ਲੈ ਰਹੇ ਹਾਂ ਉਸ ਦੇ ਵਿੱਚ ਜੋ ਅਸੀਂ ਫੈਸਿਲਿਟੀਜ਼ ਦੇ ਰਹੇ ਹਾਂ, ਜੇ ਅਸੀਂ ਉਹ ਕਾਊਂਟ ਕਰੀਏ, ਅਸੀਂ ਨੋ ਪ੍ਰੋਫਿਟ ਨੋ ਲਾਸ ਦੇ ਉੱਤੇ ਕੰਮ ਕਰ ਰਹੇ ਹਾਂ।
ਹੂੰ ਹੂੰ ਜੀ।
ਸਾਡਾ ਉਹਦੇ ਵਿੱਚ ਮੋਟਿਵ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਸਿਖਾ ਸਕੀਏ, ਜਿਹੜੇ ਜ਼ਿਆਦਾ ਪੈਸੇ ਖਰਚਾ ਅਫੋਰਡ ਨਹੀਂ ਕਰ ਸਕਦੇ ਉਹਨਾਂ ਨੂੰ ਵੀ ਇਹ ਫੈਸਿਲਿਟੀ ਦੇ ਸਕੀਏ, ਤੇ ਇਸ ਕਰਕੇ ਸਾਡੀ ਫੀਸ ਬਹੁਤ ਨੋਮੀਨਲ ਹੈ। ਸਾਡੇ ਕੋਲ ਇਸ ਟਾਈਮ ਦੇ ਵਿੱਚ ਅਰਾਊਂਡ ਹੰਡਰਡ ਸਟੂਡੈਂਟ ਹਰ ਬੈਚ ਦੇ ਵਿੱਚ ਟ੍ਰੇਨਿੰਗ ਲੈ ਰਹੇ ਆ, ਔਰ ਇਨ ਫਿਊਚਰ ਅਸੀਂ ਪਲਾਨ ਕਰ ਰਹੇ ਹਾਂ ਇਹ ਹੰਡਰਡ ਨੂੰ ਇੱਕ ਸੌ ਪੰਜਾਹ ਜਾਂ ਦੋ ਸੌ ਕਰਨ ਦੇ ਲਈ, ਤਾਂ ਕਿ ਅਸੀਂ ਵੱਧ ਤੋਂ ਵੱਧ ਬੱਚਿਆਂ ਨੂੰ ਟ੍ਰੇਨਿੰਗ ਦੇ ਸਕੀਏ।
ਹੂੰ ਤਾਂ ਬਿਲਕੁਲ ਅਸੀਂ ਅ, ਬੱਚਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਹੁਣੇ-ਹੁਣੇ ਐਕਸਪੀਰੀਅੰਸ ਸਰਟੀਫਿਕੇਟ ਲਏ ਆ। ਉਹ ਤਸਵੀਰਾਂ ਦੇਖੀਆਂ ਹੋਣੀਆਂ ਨੇ, ਕੋਈ ਝੂਠ ਨਹੀਂ ਹੈ ਕਿ ਹਾਂ ਬਈ ਉਹ ਖਾਨਾ ਪੂਰਤੀ ਕਰ ਦਿੱਤੀ, ਆਏ ਤੁਹਾਨੂੰ ਮਾੜਾ ਜਿਹਾ ਦੱਸਿਆ ਵੀ ਆਹ ਗੇਅਰ ਐ ਪੈ ਗਿਆ, ਇਹਨੂੰ ਐ ਕਰ ਦਿਓ। ਪਰ ਗੱਲਬਾਤ ਅਸੀਂ ਬੱਚਿਆਂ ਦੇ ਨਾਲ ਵੀ ਕਰਾਂਗੇ, ਪ੍ਰੈਕਟੀਕਲ ਵੀ ਚੱਲ ਰਿਹਾ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ, ਤੇ ਆਓ ਬੱਚਿਆਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਇਹ ਕਲਾਸ ਚੱਲ ਰਹੀ ਹੈ। ਸੌਰੀ ਸਰ, ਮੈਂ ਰੋਕ ਰਿਹਾ ਤੁਹਾਨੂੰ। ਅ, ਠੀਕ ਹੈ, ਇਹ ਟ੍ਰੇਨਿੰਗ ਚੱਲ ਰਹੀ ਹੈ ਬੱਚਿਆਂ ਦੀ?
ਜੀ ਸਰ, ਇਹ ਪ੍ਰੀ ਇਨਸਪੈਕਸ਼ਨ ਟਿਪਸ ਚੱਲ ਰਹੀਆਂ।
ਹੂੰ
ਜੋ ਫੋਰਨ ਦੇ ਵਿੱਚ ਵੀ ਕੀ ਹੁੰਦਾ ਹੈ ਕਿ ਜਦੋਂ ਵੀ ਪ੍ਰੈਕਟੀਕਲ ਟੈਸਟ ਲਿਆ ਜਾਂਦਾ, ਉਸ ਤੋਂ ਪਹਿਲਾਂ ਇੱਕ ਚਾਰਟ ਦਿੱਤਾ ਜਾਂਦਾ ਪ੍ਰੀ ਇਨਸਪੈਕਸ਼ਨ ਟਿਪਸ ਦਾ। ਉਹਦੇ ਵਿੱਚ ਕੁਛ ਨਾ ਕੁਛ ਅ, ਦੋ ਚਾਰ ਖਾਮੀਆਂ ਹੁੰਦੀਆਂ, ਜਿਵੇਂ ਆਪਾਂ ਗਲਤੀਆਂ ਕਹਿ ਦਿੰਦੇ ਹਾਂ, ਵਹੀਕਲ ਦੇ ਵਿੱਚ ਕੋਈ ਨਾ ਕੋਈ ਨੁਕਸ ਹੁੰਦੇ ਆ, ਤੇ ਉਹ ਨੁਕਸ ਜਿਹੜਾ ਹੈਗਾ ਉਹ ਰਾਈਟ ਦਾ ਨਿਸ਼ਾਨ ਲਾਉਣਾ ਪੈਂਦਾ ਕਿ ਵਹੀਕਲ ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ। ਅ, ਸਾਡੇ ਨਟ, ਵੀਲ ਨਟ ਢਿੱਲੇ ਹੋ ਸਕਦੇ ਹੈ, Brake ਫਲੂਇਡ ਘੱਟ ਹੋ ਸਕਦਾ ਹੈ, ਇੰਜਨ ਆਇਲ ਲੈਵਲ ਘੱਟ ਹੋ ਸਕਦਾ ਹੈ, ਅ, ਟਾਇਰਾਂ ਦੇ ਵਿੱਚ ਹਵਾ ਘੱਟ ਹੋ ਸਕਦੀ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਅ, ਜਿਹੜੇ ਅ, ਸਾਡੇ ਡੈਸ਼ਬੋਰਡ ਦੇ ਵਾਰਨਿੰਗ ਸਾਈਨ ਹੈ, ਉਹਦੇ 'ਚ ਕੋਈ ਵਾਰਨਿੰਗ ਲਾਈਟ we on ਹੋ ਸਕਦੀ ਹੈ। ਉਹ ਸਾਨੂੰ ਬਰੀਫ ਕਰਨਾ ਪੈਂਦਾ। ਅਸੀਂ ਉਹ ਬੱਚਿਆਂ ਨੂੰ ਇਹ ਆਪਣਾ ਪ੍ਰੀ ਇਨਸਪੈਕਸ਼ਨ ਟਿਪਸ ਬਾਰੇ ਦੱਸ ਰਹੇ ਹਾਂ। ਇਹਦੇ 'ਚ ਵਹੀਕਲ ਦੇ ਇਹ ਛੋਟੇ ਤੋਂ ਲੈ ਕੇ ਵੱਡੇ ਪਾਰਟ ਤੱਕ ਅਰਾਊਂਡ ਵਹੀਕਲ ਘੁੰਮ ਕੇ ਜੋ ਵੀ ਵਹੀਕਲ ਦੇ ਪਾਰਟਸ ਨੇ, ਉਹਨਾਂ ਬਾਰੇ ਜਾਣਕਾਰੀ ਦੇਣਾ ਕਿ ਉਹਨਾਂ ਇਹ ਕਿੱਦਾਂ ਹੋਣੇ ਚਾਹੀਦੇ ਨੇ, ਕਿੱਦਾਂ ਕਸੇ ਹੋਣੇ ਚਾਹੀਦੇ ਨੇ, ਕੋਈ ਚੀਜ਼ ਲਮਕਦੀ ਨਹੀਂ ਹੋਣੀ ਚਾਹੀਦੀ, ਕੋਈ ਵਾਇਰ ਨਹੀਂ ਇਦਾਂ ਦੀ ਹੋਣੀ ਚਾਹੀਦੀ ਤੇ ਕੋਈ ਕਿਸੇ ਤਰ੍ਹਾਂ ਦਾ ਫਲੂਇਡ ਲੈਵਲ ਘੱਟ ਨਹੀਂ ਹੋਣਾ ਚਾਹੀਦਾ। ਮਿਰਰ, ਵਿੰਡ ਸ਼ੀਲਡ, ਸਾਡੇ ਸਾਰੇ ਲਾਈਟਸ ਇਹ ਪ੍ਰੋਪਰਲੀ ਵਰਕ ਕਰਦੀਆਂ ਹੋਣੀਆਂ ਚਾਹੀਦੀਆਂ ਨੇ, ਫ੍ਰੀ ਆਫ ਕਰੈਕਸ ਹੋਣੀਆਂ ਚਾਹੀਦੀਆਂ ਨੇ, ਸਾਡੇ ਮਿਰਰਸ ਢਿੱਲੇ ਨਹੀਂ ਹੋਣੇ ਚਾਹੀਦੇ ਤੇ ਹੋਰ ਵੀ ਜੋ ਵਹੀਕਲ ਦੇ ਕੰਪੋਨੈਂਟਸ ਨੇ, ਉਹਨਾਂ ਬਾਰੇ ਬਹੁਤ ਹੀ ਬਰੀਕੀ ਬਾਰੇ, ਸਾਡੇ ਪ੍ਰੀ ਇਨਸਪੈਕਸ਼ਨ ਟਿਪਸ ਬਾਰੇ ਅਸੀਂ ਇੰਨਾ ਕੁ ਵਧੀਆ ਉਹਨਾਂ ਨੂੰ ਜਾਣਕਾਰੀ ਦੇ ਦਿੰਦੇ ਆ ਕਿ ਅਗਰ ਸਾਡੇ ਤੋਂ ਬੱਚਾ, ਸਾਡੇ ਵਰਲਡ ਸਕਿੱਲ ਆਰਗੇਨਾਈਜੇਸ਼ਨ ਦੇ ਵਿੱਚ ਬੱਚਾ ਆ ਕੇ ਸਾਡੇ ਤੋਂ ਟ੍ਰੇਨਿੰਗ ਲੈਂਦਾ ਹੈ, ਅਸੀਂ ਉਹਨੂੰ ਇੰਟਰਨੈਸ਼ਨਲ ਤੇ ਨੈਸ਼ਨਲ ਲੈਵਲ ਦੀ ਪੂਰੀ ਹੀ ਥਿਊਰੀ ਦੀ ਇਹ- ਇਹਨਾਂ ਬੱਚਿਆਂ ਨੂੰ ਮੈਂ ਇਹ ਸਾਰੀਆਂ ਵਹੀਕਲਸ ਦੇ ਜਿਹੜੇ ਪਾਰਟਸ ਨੇ, ਇਹਨਾਂ ਬਾਰੇ ਇੱਕ ਇੱਕ ਬਰੀਕੀ ਬਾਰੇ ਇਹਨਾਂ ਨੂੰ ਦੱਸਿਆ ਹੋਇਆ ਕਿ ਇਹਨਾਂ ਦੀ ਕਿਵੇਂ ਜਾਂਚ ਕਰਨੀ ਹੈ ਤੇ ਕਿੱਦਾਂ ਜਾਂਚ ਕਰਨੀ ਹੈ, ਤਾਂ ਜੋ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਕੇ ਕਿਸੇ ਤਰ੍ਹਾਂ ਦੇ ਵੀ ਇਹ ਇਹਨਾਂ ਦਾ ਪਹਿਲੀ ਵਾਰ ਦੇ ਵਿੱਚ ਹੀ ਲਾਇਸੈਂਸ ਬਣ ਜੇ। ਅਸੀਂ ਇਹਨਾਂ ਨੂੰ ਇਦਾਂ ਦੀ ਜਿਹੜੀ ਹੈਗੀ ਆ ਉਹ ਟ੍ਰੇਨਿੰਗ ਪ੍ਰੋਵਾਈਡ ਕਰ ਰਹੇ ਇੰਟਰਨੈਸ਼ਨਲ ਤਰੀਕੇ ਨਾਲ।
ਤਾਂ ਬਿਲਕੁਲ ਇਹ ਬੱਚੇ ਨੇ ਜਿਨ੍ਹਾਂ ਨੂੰ ਤੁਸੀਂ ਟ੍ਰੇਨਡ ਕਰ ਰਹੇ ਹੋ।
ਹਾਂਜੀ ਹਾਂਜੀ ਇਹ ਸਾਰੇ ਸਟੂਡੈਂਟਸ ਨੇ।
ਮੈਂ ਗੱਲਬਾਤ ਕਰਨੀ ਚਾਹਾਂਗਾ। ਬਾਈ ਆਓ, ਇੱਕ ਜਣਾ ਆ ਜਾਓ, ਅ, ਜਿਨ੍ਹਾਂ ਨੇ ਹੁਣੇ-ਹੁਣੇ ਕਲੀਅਰ ਕੀਤਾ ਹੈ। ਤਾਂ ਅ, ਮਿਲ ਚੁੱਕਿਆ, ਐਕਸਪੀਰੀਅੰਸ ਹੋ ਗਿਆ, ਮਤਲਬ ਸਰਟੀਫਿਕੇਟ ਮਿਲਿਆ?
ਹਾਂਜੀ, ਮੈਨੂੰ ਅੱਜ ਹੀ ਸਰਟੀਫਿਕੇਟ ਮਿਲਿਆ, ਮੈਂ ਪਾਸ ਹੋ ਚੁੱਕਿਆ ਅਤੇ ਆਪਣੇ ਸਰ ਬਹੁਤ ਵਧੀਆ ਸਿਖਾਉਂਦੇ ਨੇ ਅਤੇ ਮੈਂ ਸਾਰਿਆਂ ਨੂੰ ਇਹੋ ਰਿਕਮੈਂਡ ਕਰੂੰਗਾ ਕਿ ਇੱਥੇ ਵਿਜ਼ਿਟ ਕਰਨ, ਜਿਨ੍ਹਾਂ ਜਿਨ੍ਹਾਂ ਨੂੰ ਆਪਾਂ ਬਾਹਰ, ਜਿਨ੍ਹਾਂ ਮੇਰੇ ਵੀਰਾਂ ਨੇ ਜਾਣਾ ਹੈ ਅਤੇ ਜੋ ਵੀ ਆਪਾਂ ਹੈ ਨਾ ਟ੍ਰੇਨਿੰਗ ਆਪਾਂ ਲੈ ਸਕਦੇ ਹਾਂ ਇੱਥੋਂ।
ਹੂੰ ਹੂੰ ਅੱਛਾ, ਇਹ ਇੱਕ ਗੱਲ ਇਹ ਹੁੰਦੀ ਹੈ, ਅਸੀਂ ਵੇਖਿਆ ਸ਼ਹਿਰਾਂ ਦੇ ਵਿੱਚ ਕਹਿੰਦੇ ਨਾਲ ਗੱਡੀ ਸਿੱਖ ਲਓ ਇੰਨੇ ਦਿਨਾਂ ਦੇ ਵਿੱਚ, ਉਹ ਗੱਡੀ ਕਹਿ ਕੇ ਮਰੂਤੀ ਤੇ ਉਹਨਾਂ ਬਿਠਾਇਆ ਹੁੰਦਾ, ਨਾ ਗੇਅਰ ਪਵੇ ਨਾ ਸਟੀਅਰਿੰਗ ਮੁੜੇ। ਪਰ ਇੱਥੇ ਤਾਂ ਵਧੀਆ ਪੂਰੇ ਟਰਾਲੇ ਜਿਹੜੇ ਮੈਨੂੰ ਲੱਗਦਾ ਬਾਹਰ ਹੀ ਚੱਲਦੇ ਹਨਾ, ਤਾਂ ਕੋਈ ਦਿੱਕਤ ਪਰੇਸ਼ਾਨੀ ਇੱਥੇ ਆ ਤਾਂ ਨਹੀਂ ਰਹੀ ਤੁਹਾਨੂੰ?
ਨਹੀਂ ਸਰ, ਦਿੱਕਤ ਪਰੇਸ਼ਾਨੀ ਕੋਈ ਨਹੀਂ। ਜਿੱਦਾਂ ਕਿ ਤੁਸੀਂ ਕਿਹਾ ਕਿ ਹੈ ਨਾ ਗੱ ਗੱਡੀ ਕਹਿ ਕੇ ਮਰੂਤੀ ਭਰਾ ਦਿੰਦੇ ਆ, ਜਿਹੜੇ ਸਾਡੇ ਵੀਰਾਂ ਨੂੰ ਨਹੀਂ ਗੱਡੀ ਆਉਂਦੀ, ਉੱਥੋਂ ਆਪਾਂ ਬੇਸਿਕ ਤੋਂ ਸ਼ੁਰੂ ਕਰਦੇ ਹਾਂ।
ਹੂੰ
ਹਰ ਇੱਕ ਲੈਵਲ 'ਚ ਚੀਜ਼ ਵੰਡੀ ਹੋਈ ਇਹਨਾਂ ਨੇ ਅਤੇ ਕੋਈ ਪ੍ਰੋਬਲਮ ਨਹੀਂ ਆਉਂਦੀ।
ਹੂੰ
ਮਤਲਬ ਮੈਨੂੰ ਕੁਛ ਨਹੀਂ ਆਉਂਦਾ ਸੀ ਜਦੋਂ ਮੈਂ ਆਇਆ ਹਾਂ ਅਤੇ ਹੁਣ ਮੈਨੂੰ ਏ ਟੂ ਜ਼ੈਡ ਸਭ ਕੁਛ ਆਉਂਦਾ ਜੇ।
ਹੂੰ ਹੂੰ ਹੁਣ ਕਰ ਲੈਂਦੇ ਹੋ ਡਰਾਈਵ ਇਹਨਾਂ ਦੀ ਇੰਸਟਰਕਸ਼ਨਸ ਦੇ ਨਾਲ?
ਹਾਂਜੀ, ਪੂਰੀ ਡਰਾਈਵ ਕਰ ਲੈਂਦਾ ਮੈਂ, ਕੋਈ ਪ੍ਰੋਬਲਮ ਨਹੀਂ ਆ।
ਹੂੰ
ਆਪਣੇ ਸਰ ਬਹੁਤ ਵਧੀਆ ਸਿਖਾਉਂਦੇ ਨੇ।
ਹੂੰ ਤਾਂ ਬਿਲਕੁਲ ਇਹ ਬਾਈ ਦੇ ਨਾਲ ਵੀ ਗੱਲਬਾਤ ਕੀਤੀ ਹੈ, ਇੱਧਰ ਵੀ ਕਰਦੇ ਆ। ਤੁਸੀਂ ਵੀ ਟ੍ਰੇਨਿੰਗ ਲੈ ਰਹੇ ਹੋ ਬਾਈ?
ਹਾਂਜੀ ਸਰ, ਹਾਂਜੀ।
ਹੂੰ ਤੇ ਕਿੰਨਾ ਟਾਈਮ ਹੋ ਗਿਆ ਹੁਣ?
ਮੈਨੂੰ ਤੇਈ ਦਿਨ ਹੀ ਹੋਏ ਆ ਜੀ।
ਅੱਛਾ, ਤੇਈ ਦਿਨ ਹੋ ਗਏ ਆ ਤੇ ਤੇਈ ਦਿਨਾਂ 'ਚ ਸਿੱਖ ਲਿਆ?
ਹਾਂਜੀ ਹਾਂਜੀ।
ਮਤਲਬ ਇਹ ਨਾ ਸਹੀ ਲਿਖਿਆ ਵੀ ਸਿਰਫ ਤੀਹ ਦਿਨਾਂ ਦੇ ਵਿੱਚ ਟਰੱਕ, ਟਰਾਲਾ, ਟਿੱਪਰ ਸਿੱਖ ਲਓ, ਕੋਈ ਝੂਠ ਤੇ ਨਹੀਂ ਹੈ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਝੂਠ ਤਾਂ ਨਹੀਂ, ਕਿਉਂਕਿ ਸਰ ਜਿਹੜੇ ਸਾਡੇ ਸਰ ਆ ਜੀ, ਉਹਨਾਂ ਨੂੰ ਤੇਈ ਤੇਈ ਸਾਲ ਹੋ ਗਏ ਜੀ ਅਤੇ ਸਾਨੂੰ ਇੱਥੇ ਵਧੀਆ ਟ੍ਰੇਨਿੰਗ ਦਿੰਦੇ ਜੀ।
ਹੂੰ ਹੂੰ ਹੂੰ
ਅਤੇ ਸਾਨੂੰ ਮਤਲਬ ਬੈਕ ਤੋਂ ਲੈ ਕੇ ਜੇ ਨਹੀਂ ਲੱਗਦੀ, ਜਿੰਨੀ ਵਾਰੀ ਮਰਜ਼ੀ ਪੁੱਛੋ, ਉਨੀ ਵਾਰੀ ਕਹਿੰਦੇ ਦੁਬਾਰਾ ਤੁਸੀਂ ਸਿੱਖ ਸਕਦੇ ਹੋ ਸਾਡੇ ਤੋਂ।
ਹੂੰ ਹੂੰ ਬਹੁਤ ਸਾਰੇ ਸਕੂਲਾਂ 'ਚ ਇੰਜ ਹੁੰਦਾ ਕਿ ਫੀਸ ਲੈ ਲਈ ਜਾਂਦੀ ਹੈ, ਉਸ ਤੋਂ ਬਾਅਦ ਤੁਹਾਨੂੰ ਦਸ ਪੰਦਰਾਂ ਮਿੰਟ ਟਰਾਲੇ ਤੇ ਲਵਾ ਦਿੱਤੇ ਜਾਂਦੇ ਆ ਵੀ ਸਿੱਧਾ ਐ ਨੂੰ ਲੈ ਜਾਓ, ਐ ਨੂੰ ਲੈ ਜਾਓ, ਹਨਾ? ਇੱਥੇ ਇਦਾਂ ਤਾਂ ਨਹੀਂ, ਪ੍ਰੋਪਰ ਤੁਹਾਨੂੰ ਸਿਖਾਇਆ ਜਾ ਰਿਹਾ?
ਹਾਂਜੀ ਹਾਂਜੀ ਸਰ, ਜੇ ਤੁਹਾਡਾ ਜੀ ਆਪਣਾ ਟਾਈਮ ਪੂਰਾ ਹੋ ਗਿਆ ਅਤੇ ਉਦੋਂ ਬਾਅਦ ਸਾਨੂੰ ਫੇਰ ਟਾਈਮ ਮਿਲਦਾ, ਜਦੋਂ ਮੰਨ ਲਓ ਛੇ ਵਜੇ ਅਸੀਂ ਵਾਪਸ ਜਾਂਦੇ ਹਾਂ ਜਦੋਂ, ਅਤੇ ਜਦੋਂ ਫੇਰ ਟਾਈਮ ਮਿਲਦਾ ਫਿਰ ਆਪਾਂ ਸਿੱਖ ਸਕਦੇ ਹਾਂ।
ਹੂੰ
ਜਿਹਨੂੰ ਮਰਜ਼ੀ ਸਰ ਨੂੰ ਆਵਾਜ਼ ਮਾਰ ਕੇ ਤੁਸੀਂ ਕਹਿ ਸਿੱਖ ਸਕਦੇ ਹੋ ਉਹਨਾਂ ਤੋਂ।
ਮਤਲਬ ਜਿਹੜਾ ਸਟਾਫ ਹੈ ਇੱਥੇ, ਜਿਹੜੇ ਸਰ ਨੇ, ਉਹ ਸਾਰੇ ਫਰੈਂਡਲੀ ਨੇ, ਵਧੀਆ ਨੇ, ਐਕਸਪੀਰੀਅੰਸ?
ਹਾਂਜੀ ਹਾਂਜੀ ਹਾਂਜੀ, ਪੂਰੇ ਜੀ।
ਹੂੰ ਤਾਂ ਬਿਲਕੁਲ ਇਹ ਬਾਈ ਦੇ ਨਾਲ ਵੀ ਗੱਲਬਾਤ ਕਰਦੇ। ਬਾਈ, ਤੁਸੀਂ ਵੀ ਇੱਥੋਂ ਸਿੱਖ ਰਹੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਹਾਂ, ਕਿੰਨਾ ਸਮਾਂ ਹੋ ਗਿਆ?
ਅ, ਮੈਨੂੰ ਮਹੀਨਾ ਹੋ ਗਿਆ।
ਹੂੰ
ਪੂਰਾ ਟਰੱਕਿੰਗ ਸਿੱਖਦੇ, ਪੂਰੀ ਡਿਟੇਲ 'ਚ ਸਾਡੇ ਟੀਚਰ ਸਿਖਾਉਂਦੇ ਆ ਔਰ ਪਲੱਸ ਸਾਰਾ ਜੋ ਵੀ ਕੋਰਸ ਹੈਗਾ, ਉਹ ਇੰਟਰਨੈਸ਼ਨਲ ਸਟੈਂਡਰਡਸ ਦੇ ਅਕੋਰਡਿੰਗ ਹੈਗਾ, ਤਾਂ ਕਿ ਸਾਨੂੰ ਈਜ਼ੀ ਹੋ ਜਾਏ।
ਹੂੰ ਹੂੰ
ਅਗਰ ਅਸੀਂ ਅਬਰੋਡ ਜਾਂਦੇ ਹਾਂ ਤੇ ਸਾਨੂੰ ਉੱਥੇ ਜਾ ਕੇ ਕੋਈ ਮਤਲਬ ਕੋਈ ਪ੍ਰੋਬਲਮ ਨਾ ਆਵੇ। ਉੱਥੇ ਵੀ ਅਗਰ ਕਲਾਸਿਸ ਅਸੀਂ ਲੈਂਦੇ ਹਾਂ ਤਾਂ ਅਸੀਂ ਕੌਨਫੀਡੈਂਟ ਹੋ ਕੇ ਆਪਣੀ ਕਲਾਸਿਸ ਪੂਰੀ ਉੱਥੇ ਕਰਕੇ ਲਾਇਸੈਂਸ ਲੈ ਸਕੀਏ।
ਹੂੰ ਮਤਲਬ ਤੁਸੀਂ ਇੰਨੇ ਕੁ ਦਿਨਾਂ ਦੇ ਵਿੱਚ ਪ੍ਰੋਪਰ ਸਿੱਖ ਲਿਆ ਵੀ ਹਾਂ, ਇਦਾਂ ਟਰਾਲਾ ਚੱਲ ਜਾਂਦਾ।
ਬਿਲਕੁਲ ਬਿਲਕੁਲ ਜੀ, ਜੋ ਉਹਨਾਂ ਨੇ ਪੂਰਾ ਡਿਟੇਲ ਨਾਲ ਸਿਖਾਇਆ, ਹਰ ਛੋਟੀ ਚੀਜ਼ ਦੱਸੀ ਹੈ ਉਹਨਾਂ ਨੇ।
ਹੂੰ
ਜਿੱਦਾਂ ਹੁਣ ਅਗਰ ਕੈਬਿਨ 'ਚ ਵੀ ਆਪਾਂ ਬੈਠਦੇ ਹਾਂ ਤੇ ਕਿੱਦਾਂ ਅੱਗੇ ਦੇਖਣਾ ਹੈ, ਮਿਰਰਸ ਕਿੱਦਾਂ ਦੇਖਣੇ, A to Z ਸਾਰੀ ਚੀਜ਼ਾਂ ਉਹਨਾਂ ਨੇ ਪ੍ਰੋਪਰ ਸਿਖਾਈਆਂ।
ਹੂੰ ਹੂੰ ਵੈਸੇ ਇੱਕ ਮਿਡਲ ਕਲਾਸ ਬੰਦੇ ਦੀ ਅਸੀਂ ਗੱਲ ਕਰੀਏ ਤਾਂ ਉਹ ਡਰਾਈਵਿੰਗ ਸਕੂਲ ਦਾ ਜਦੋਂ ਨਾਂ ਸੁਣਦਾ, ਉਹਨਾਂ ਨੂੰ ਇੰਝ ਲੱਗਦਾ ਕਿ ਜਿੱਦਾਂ ਪਤਾ ਨਹੀਂ ਕਿੰਨੀ ਫੀਸ ਹੋਣੀ ਹੈ। ਤਾਂ ਵੈਸੇ ਇੱਕ ਨਾਰਮਲ ਕਲਾਸ ਦਾ ਬੰਦਾ ਵੀ ਅਫੋਰਡ ਕਰ ਸਕਦਾ ਹੈ ਕੋਰਸ ਵਗੈਰਾ?
ਬਿਲਕੁਲ ਬਿਲਕੁਲ ਸਰ, ਫੀਸ ਬਹੁਤ ਨੋਮੀਨਲ ਹੈਗੀ ਹੈ ਤੇ ਈਜ਼ੀਲੀ, ਕਿਉਂਕਿ ਪੂਰਾ ਮਹੀਨਾ ਲਗਾ ਰਹੇ ਹੋ, ਉਸ ਬੇਬੀ ਕੋਈ ਜਿੰਨੇ ਵੀ ਡਾਊਟਸ ਵਗੈਰਾ ਵੀ ਹੈ, ਉਹ ਵੀ ਬਾਰ-ਬਾਰ ਇਹ ਇਹਨਾਂ ਪੁੱਛਣ ਤੇ ਕੋਈ ਮਨਾ ਨਹੀਂ ਕਰਦੇ, ਪੂਰੀ ਚੀਜ਼ਾਂ ਦੱਸਦੇ ਆ ਤੇ ਉਹ ਸਾਰਾ ਪੈਸਾ ਵਸੂਲ ਹੁੰਦਾ।
ਹੂੰ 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 ਜਿੱਦਾਂ ਵੀਰ ਨੇ ਕਿਹਾ ਕਿ ਮੈਨੂੰ ਕੁਛ ਨਹੀਂ ਆਉਂਦਾ, ਇੱਥੇ ਜਿਹਨੂੰ ਕੁਛ ਨਹੀਂ ਆਉਂਦਾ ਉਹ ਸਿੱਖ ਜੂ ਆਣ ਕੇ ਮਹੀਨੇ 'ਚ।
ਬਿਲਕੁਲ ਸਰ, ਜ਼ੀਰੋ ਤੋਂ ਵੀ ਸਟਾਰਟ ਹੋ ਗਏ, ਬਿਲਕੁਲ ਇੱਥੇ ਸਿੱਖ ਸਕਦੇ ਹੋ ਮਹੀਨੇ 'ਚ।
ਹੂੰ ਤਾਂ ਬਿਲਕੁਲ ਬਾਈ ਦੇ ਨਾਲ ਵੀ ਗੱਲਬਾਤ ਕਰਦੇ, ਕਿਤੇ ਰਹਿ ਨਾ ਜਾਵੇ ਤੁਹਾਡੇ ਮਨ ਦੇ ਵਿੱਚ ਕਿ ਸ਼ਾਇਦ ਕੋਈ ਝੂਠ ਬੋਲ ਰਹੇ ਆ। ਬਾਈ, ਕਿੰਨਾ ਟਾਈਮ ਹੋ ਗਿਆ ਸਿੱਖਦੇ ਨੂੰ?
ਮੈਨੂੰ ਸਰ ਇੱਕ ਮੰਥ ਹੋ ਗਿਆ।
ਅੱਛਾ, ਇੱਕ ਮੰਥ ਹੋ ਗਿਆ। ਹੁਣ ਆ ਗਿਆ, ਡਰਾਈਵ ਕਰ ਲੈਂਦੇ ਹੋ?
ਹਾਂਜੀ ਹਾਂਜੀ ਆ ਗਿਆ ਸਰ, ਆ ਗਿਆ। ਮਤਲਬ ਕਿ ਬਹੁਤ ਵਧੀਆ, ਟ੍ਰੇਨਰ ਵੀ ਬਹੁਤ ਵਧੀਆ। ਜਿੱਦਾਂ ਤੁਸੀਂ ਦੇਖ ਸਕਦੇ ਕਿ ਕੰਕਰੀਟ ਦੇ ਟਰੈਕ ਹੈ, ਉਸ ਤੋਂ ਇਲਾਵਾ ਵੀ ਮਤਲਬ ਕਿ ਜਿਹੜੀ ਪਾਰਕਿੰਗ ਵੀ ਆ, ਇੰਟਰਨੈਸ਼ਨਲ ਲੈਵਲ ਦੀਆਂ ਪਾਰਕਿੰਗਾਂ ਸਿਖਾਉਂਦੇ ਨੇ ਕਿ ਜੋ ਦੇਸਾਂ ਪ੍ਰਦੇਸਾਂ ਵਿੱਚ ਚੱਲਦੇ ਨੇ।
ਹੂੰ ਹੂੰ
ਅਰਬ ਦੀਆਂ ਵੱਖਰੀਆਂ, ਯੂਰਪ ਦੀਆਂ ਵੱਖਰੀਆਂ, ਮਤਲਬ ਯੂ ਐਸ ਏ, ਕੈਨੇਡਾ ਦੀਆਂ ਵੱਖਰੀਆਂ।
ਜੀ
ਟ੍ਰੇਨਰ ਵੀ ਬਹੁਤ ਵਧੀਆ ਗਾਈਡ ਕਰਦੇ ਨੇ। ਮਤਲਬ ਕਿ ਅਗਰ ਜੇ ਕਿਸੇ ਸਟੂਡੈਂਟ ਨੂੰ ਨਹੀਂ ਵੀ ਪਤਾ ਲੱਗਦਾ ਕਿ ਮਤਲਬ ਕਿ ਉਸ ਟਾਈਮ ਤੋਂ ਇਲਾਵਾ ਵੀ ਆਪਣਾ ਸਰ ਨੂੰ ਹੋਰਾਂ ਨੂੰ ਦੱਸ ਕੇ ਦੁਬਾਰਾ ਟਾਈਮ ਲੈ ਕੇ ਆਪਣਾ ਵਧੀਆ ਸਿੱਖ ਸਕਦਾ, ਕੋਈ ਇੱਦਾਂ ਦਾ ਚੱਕਰ ਨਹੀਂ ਹੈਗਾ ਸਰ।
ਹੂੰ ਤੇ ਕੀ ਲੱਗਦਾ ਕਿ ਜਿਹੜਾ ਇੱਥੋਂ ਸਿੱਖ ਕੇ ਗਿਆ, ਉਹ ਬਾਹਰ ਕਿਸੇ ਨੇ ਲਾਇਸੈਂਸ ਵੀ ਬਣਾਉਣਾ ਤੇ ਪਹਿਲੀ ਟਰਾਈ ਦੇ ਵਿੱਚ ਕਲੀਅਰ ਕਰ ਲੂਗਾ?
ਹਾਂਜੀ ਹਾਂਜੀ ਤਕਰੀਬਨ ਜਿਹੜਾ ਇਹਨਾਂ ਨੂੰ ਸਰਟੀਫਿਕੇਟ ਦਿੱਤੇ ਆਏ ਦਿੱਤਾ ਹੁੰਦਾ, ਜਿਨ੍ਹਾਂ ਨੂੰ ਸਰਟੀਫਿਕੇਟ ਮਿਲਿਆ ਉਹ ਤਕਰੀਬਨ ਫਸਟ ਟਾਈਮ 'ਚ ਅਟੈਂਡ ਕਰ ਲੂਗਾ, ਵਧੀਆ ਕਲੀਅਰ ਕਰ ਲੂਗਾ।
ਹੂੰ ਤਾਂ ਬਿਲਕੁਲ ਅ, ਜਿਵੇਂ ਬਾਈ ਹੁਣਾਂ ਨੇ ਸਾਰਿਆਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਤਾਂ ਕਲਾਸ ਇਹਨਾਂ ਦੀ ਚੱਲ ਰਹੀ ਸੀਗੀ, ਕਿਸੇ ਵੀ ਤਰੀਕੇ ਦਾ ਕੋਈ ਵੀ ਓਹਲਾ ਛਿੱਪਾ ਨਹੀਂ ਹੈ। ਬਾਈ ਨੇ ਕਿਹਾ ਕਿ ਜਿਹੜਾ ਕਲਾਸ ਲਾ ਲਿਆ, ਸਮਝੋ ਪਹਿਲੀ ਟਰਾਈ ਦੇ ਵਿੱਚ ਉਹ ਪਾਸ ਨੇ। ਤਾਂ ਸਰ, ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ ਸੀਗਾ, ਬੱਚੇ ਵੀ ਕਹਿੰਦੇ ਆ ਕਿ ਅ, ਪੂਰਾ ਸਟਾਫ ਐਕਸਪੀਰੀਅੰਸ ਹੈ ਸਾਰਿਆਂ ਨੂੰ, ਹਨਾ?
ਜੀ
ਇੱਕ ਤਾਂ ਇਹ ਬਹੁਤ ਹੁੰਦਾ ਹੈ ਕਿ ਕਈ ਜਿਹੜੇ ਆਪ ਅਜੇ ਗੱਡੀ ਨਹੀਂ ਸਹੀ ਤਰੀਕੇ ਨਾਲ ਚਲਾਉਂਦੇ, ਉਹਨਾਂ ਨੂੰ ਲੋਕ ਹਾਇਰ ਕਰ ਲੈਂਦੇ ਆ ਕਿ ਚੱਲ ਕੋਈ ਨਹੀਂ, ਮਾੜਾ ਥੋੜਾ ਚਲਾਈ ਜਾਵਾਂਗੇ, ਹਨਾ, ਕੰਮ।
ਜੀ।
ਇੱਥੇ ਤਾਂ ਕਹਿੰਦੇ ਕਿ ਵੀਹ ਵੀਹ, ਪੱਚੀ ਪੱਚੀ ਸਾਲ ਦਾ ਐਕਸਪੀਰੀਅੰਸ ਆ ਜਿਹੜਾ ਤੁਸੀਂ ਸਟਾਫ ਰੱਖਿਆ।
ਸਰ, ਸਾਡੇ ਕੋਲ ਮਤਲਬ ਇਸ ਤਰ੍ਹਾਂ ਨਹੀਂ ਕਿ ਇੱਕ ਜਾਂ ਦੋ ਟ੍ਰੇਨਰ ਨੇ, ਸਾਡੇ ਕੋਲ ਪੂਰਾ ਮਤਲਬ ਪ੍ਰੋਫੈਸ਼ਨਲ ਤਰੀਕੇ ਨਾਲ ਅਸੀਂ ਕਰਾਉਂਦੇ ਹਾਂ।
ਹੂੰ
ਅਸੀਂ ਪ੍ਰਿੰਸੀਪਲ ਤੋਂ ਲੈ ਕੇ ਜਿਹੜੇ ਉਹ ਵੀ ਆਟੋਮੋਬਾਈਲ ਦੇ ਵਿੱਚ ਐਕਸਪੀਰੀਅੰਸ ਨੇ, ਉਹਨਾਂ ਤੋਂ ਬਾਅਦ ਟ੍ਰੇਨਿੰਗ ਮੈਨੇਜਰ ਨੇ ਉਹਨਾਂ ਦੇ ਅੰਡਰ, ਫਿਰ ਉਹਨਾਂ ਦੇ ਅੰਡਰ ਸਾਡੇ ਕੋਲ ਚਾਰ ਸੀਨੀਅਰ ਇੰਸਟਰਕਟਰ ਨੇ, ਉਹ ਚਾਰ ਸੀਨੀਅਰ ਇੰਸਟਰਕਟਰ ਦੇ ਅੰਡਰ ਚਾਰ ਹੋਰ ਅਸਿਸਟੈਂਟ ਟ੍ਰੇਨਰ ਜਿਹੜੇ ਇੰਸਟਰਕਟਰ ਨੇ, ਤੇ ਸਾਡੇ ਕੋਲ ਅਰਾਊਂਡ ਗਿਆਰਾਂ ਤੋਂ ਬਾਰਾਂ ਬੰਦਿਆਂ ਦੀ ਟ੍ਰੇਨਿੰਗ ਦਾ ਸਟਾਫ ਹੈ।
ਹੂੰ
ਤੋ ਇਸ ਕਰਕੇ ਅਸੀਂ ਇਹ ਸਾਰੇ ਹੰਡਰਡ ਤੱਕ ਜਿਹੜੇ ਕੈਂਡੀਡੇਟਸ ਨੂੰ ਬਹੁਤ ਵਧੀਆ ਤਰੀਕੇ ਨਾਲ, ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਟ੍ਰੇਨਿੰਗ ਦੇ ਸਕਦੇ ਹਾਂ।
ਇਹਨਾਂ ਵਿੱਚੋਂ ਜਿਹੜੇ ਸਾਡੇ ਸੀਨੀਅਰ ਟ੍ਰੇਨਰ ਨੇ, ਕਿਸੇ ਨੂੰ ਵੀਹ ਸਾਲ ਦਾ ਐਕਸਪੀਰੀਅੰਸ ਹੈ ਦੁਬਈ 'ਚ, ਕਿਸੇ ਨੂੰ ਕੁਵੈਤ ਦੇ ਵਿੱਚ, ਕਿਸੇ ਨੇ ਯੂ ਐਸ ਆਰਮੀ ਨਾਲ ਕੰਮ ਕੀਤਾ, ਕਿਸੇ ਨੇ ਸਾਡੇ ਸਰਕਾਰੀ ਇੰਸਟੀਟਿਊਟਸ ਦੇ ਵਿੱਚ ਕੰਮ ਕੀਤਾ।
ਹੂੰ
ਤੇ ਸਾਡੇ ਜਿਹੜੇ ਉਹ ਟ੍ਰੇਨਰ ਨੇ, ਉਹ ਸਾਰੇ ਹੀ ਐਕਸਪਰਟ ਤੇ ਐਜੂਕੇਟਿਡ ਨੇ।
ਹੂੰ
ਮਤਲਬ ਬਹੁਤ ਵਧੀਆ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਦੱਸਿਆ ਜਾਂਦਾ ਹੈ ਔਰ ਕਿਹਾ ਜਾਂਦਾ ਅਸੀਂ ਟ੍ਰੇਨੀਜ਼ ਨੂੰ ਕਿ ਜਿਹੜੀ ਚੀਜ਼ ਉਹਨਾਂ ਨੂੰ ਨਹੀਂ ਸਮਝ ਆਈ, ਉਹ ਕਿਸੇ ਟਾਈਮ ਜਦੋਂ ਮਰਜ਼ੀ ਦੁਬਾਰਾ ਪੁੱਛ ਸਕਦੇ ਆ, ਤਾਂ ਕਿ ਅਸੀਂ ਉਹਨਾਂ ਦਾ ਉਹ ਡਾਊਟ ਕਲੀਅਰ ਕਰ ਸਕੀਏ।
ਹੂੰ ਜਿਹੜੇ ਸਾਡੇ ਨੌਜਵਾਨ ਦਰਸ਼ਕ ਨੇ, ਦੇਖਦੇ ਨੇ, ਜਿਨ੍ਹਾਂ ਦਾ ਬਾਹਰ ਸੁਪਨਾ ਹੈ, ਡਰਾਈਵਿੰਗ ਸਿੱਖਣੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਜੇਕਰ ਉਹ ਸਿੱਖਣਾ ਚਾਹੁੰਦੇ ਨੇ ਤੇ ਮੈਂ ਇਹ ਬਿਲਕੁਲ ਬੇਸਿਕ ਤੋਂ ਸਾਡੇ ਕੋਲ ਆ ਕੇ ਉਹ ਸਟਾਰਟ ਕਰ ਸਕਦੇ ਨੇ, ਜਾਂ ਉਹ ਇੰਡੀਆ ਦੇ ਵਿੱਚ ਕੋਈ ਹੋਰ ਵਧੀਆ ਇੰਸਟੀਟਿਊਟ 'ਚ ਕਰਦੇ ਨੇ, ਉੱਥੇ ਸਿੱਖਣ, ਜਿੱਥੇ ਉਹਨਾਂ ਨੂੰ ਥਿਊਰੀ ਵੀ ਕਰਾਈ ਜਾਵੇ, ਉਹਨਾਂ ਨੂੰ ਪ੍ਰੈਕਟੀਕਲ ਪ੍ਰੋਪਰ ਟ੍ਰੇਨਿੰਗ ਦਿੱਤੀ ਜਾਵੇ ਔਰ ਇਸ ਤਰ੍ਹਾਂ ਇੰਗਲਿਸ਼ ਕਮਿਊਨੀਕੇਸ਼ਨ ਦੀ ਵੀ ਟ੍ਰੇਨਿੰਗ ਦਿੱਤੀ ਜਾਵੇ ਔਰ ਪ੍ਰੋਪਰ ਤਰੀਕੇ ਨਾਲ ਕੋਰਸ ਕੀਤਾ ਜਾਵੇ।
ਹੂੰ
ਉਹ ਇਹ ਨਾ ਸੋਚਣ ਕਿ ਮੈਂ ਪੰਜ ਦਿਨ 'ਚ ਸਿੱਖ ਲਵਾਂ, ਦਸ ਦਿਨ ਵਿੱਚ ਸਿੱਖ ਲਾਂ। ਉਹ ਇਸ ਤਰ੍ਹਾਂ ਦੀ ਚੀਜ਼ ਨਹੀਂ ਹੈ ਕਿ ਪੰਜ ਦਸ ਦਿਨ ਦੇ ਵਿੱਚ ਬੰਦਾ ਸਿੱਖ ਲੇ।
ਹੂੰ
ਅਸੀਂ ਜਿਹੜੇ ਸਾਡੇ ਕੋਲ ਟ੍ਰੇਨਿੰਗ ਲੈ ਕੇ ਕੈਂਡੀਡੇਟ ਜਾ ਰਹੇ ਨੇ, ਅਸੀਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦੇ ਹਾਂ ਕਿ ਤੁਸੀਂ ਸਾਡੇ ਕੋਲੋਂ ਆਪਣੇ ਜਿਹੜੇ ਤੁਹਾਡੇ ਬੇਸਿਕ ਸਾਰੇ ਵਧੀਆ ਕਲੀਅਰ ਕਰ ਲਏ, ਪਾਰਕਿੰਗਸ ਕਲੀਅਰ ਕਰ ਲਈਆਂ, ਬਟ ਹੁਣ ਇਸ ਤੋਂ ਬਾਅਦ ਤੁਸੀਂ ਇਹ ਸੋਚੋ, ਮਤਲਬ ਇਹ ਡਾਇਰੈਕਟ ਇਹੀ ਨਾ ਸੋਚੋ ਕਿ ਅਸੀਂ ਵਧੀਆ ਤਨਖਾਹ 'ਤੇ ਇਮੀਡੀਏਟ ਜੋਬ ਲੱਗ ਜਾਈਏ।
ਹੂੰ
ਤੁਹਾਨੂੰ ਕੋਈ ਵੀ as a assistant driver job ਮਿਲਦੀ ਆ, ਉਹਨੂੰ ਸਿੱਖੋ, ਕਿਉਂਕਿ ਬਹੁਤ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਹੌਲੀ ਹੌਲੀ ਡਰਾਈਵ ਕਰਨ 'ਤੇ ਜਿਹੜਾ ਕੁਛ ਨਵੇਂ ਤਜਰਬੇ ਆਉਣਗੇ। ਜਦੋਂ ਹਾਈਵੇ 'ਤੇ ਡਰਾਈਵ ਕਰਨਗੇ ਤਾਂ ਨਵੀਆਂ ਤੋਂ ਨਵੀਆਂ ਚੀਜ਼ਾਂ ਉਹਨਾਂ ਨੂੰ ਉਸ ਤੋਂ ਬਾਅਦ ਹੋਰ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ।
ਹੂੰ ਤਾਂ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਜਾਣਕਾਰੀ ਦਿੱਤੀ ਹੈ। ਤਾਂ ਬਿਲਕੁਲ ਜਿਹੜਾ ਵੀ ਹੁਣ ਬੰਦਾ ਆਪਣਾ ਸੁਪਨਾ ਪੂਰਾ ਕਰਨਾ ਚਾਹੁੰਦਾ ਨਾ ਕਿ ਬਾਹਰ ਜਾ ਕੇ ਅਸੀਂ ਡਰਾਈਵਿੰਗ ਕਰਨੀ ਹੈ, ਪਰ ਸਾਨੂੰ ਆਉਂਦੀ ਨਹੀਂ, ਅਸੀਂ ਸਿੱਖੀ ਨਹੀਂ, ਤਾਂ ਡਰੋ ਨਾ, ਬਿਲਕੁਲ ਨੋਮੀਨਲ ਫੀਸ ਦੇ ਵਿੱਚ ਇਹ ਸਾਰਾ ਕੁਝ ਤੁਹਾਨੂੰ ਸਿਖਾਇਆ ਜਾ ਰਿਹਾ, ਜਿਹੜੀਆਂ ਚੀਜ਼ਾਂ ਬਾਹਰ ਹੁੰਦੀਆਂ ਨੇ। ਤਾਂ ਪਾਰਕਿੰਗ ਵੀ, ਟਰੱਕ ਵੀ ਐਨ ਜਿਹੜੇ ਬਾਹਰ ਚੱਲਦੇ ਨੇ, ਔਰ ਟਰੈਕ ਤਾਂ ਤੁਸੀਂ ਦੇਖ ਹੀ ਲਿਆ, ਔਰ ਨੌਜਵਾਨਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਕਿਵੇਂ ਇਹ ਸਾਰਾ ਤੁਹਾਨੂੰ ਟ੍ਰੇਨ ਕਰਦੇ ਨੇ। ਕਿਸੇ ਵੀ ਤਰੀਕੇ ਦਾ ਕੋਈ ਓਹਲਾ ਛਿੱਪਾ ਨਹੀਂ ਹੈ। ਫਿਰ ਵੀ ਤੁਹਾਡੀ ਕੋਈ ਵੀ ਇਨਕੁਆਇਰੀ ਹੈ ਤਾਂ ਤੁਸੀਂ ਇਹਨਾਂ ਦੇ ਆਫਿਸ ਵਿਜ਼ਿਟ ਕਰਕੇ, ਬਕਾਇਦਾ ਅਸੀਂ ਨੰਬਰ ਫਲੈਸ਼ ਕਰ ਰਹੇ ਹਾਂ, ਤੁਸੀਂ ਉਹਨਾਂ ਤੇ ਸੰਪਰਕ ਕਰਕੇ ਤੁਸੀਂ ਇੱਕ ਵਾਰ ਜ਼ਰੂਰ ਇਹਨਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ, ਇੱਥੇ ਆਣ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਲੱਗਦਾ ਕਿ ਕਿਸੇ ਚੀਜ਼ ਦਾ ਫਿਰ ਵੀ ਓਹਲਾ ਛਿੱਪਾ ਹੈ, ਕਿਉਂਕਿ ਅੱਜ ਕੱਲ੍ਹ ਬੰਦੇ ਨੇ ਪੈਸੇ ਦੇਣੇ ਤਾਂ ਉਹ ਸੌ ਵਾਰੀ ਸੋਚਦਾ। ਤੁਸੀਂ ਇੱਥੇ ਆਓ, ਆਣ ਕੇ ਇਹਨਾਂ ਬੱਚਿਆਂ ਦੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਆਪਣਾ ਯਕੀਨ ਜਿਹੜਾ ਹੈ ਉਹ ਪੁਖਤਾ ਕਰ ਸਕਦੇ ਹੋ। ਬਾਕੀ ਅਸੀਂ ਨੰਬਰ ਵੀ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਸਾਰੀ ਜਾਣਕਾਰੀ ਜਿਹੜੀ ਹੈ ਉੱਤੇ ਕਾਲ ਕਰਕੇ ਲੈ ਸਕਦੇ ਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪਾਲ ਸਿੰਘ ਸੰਧੂ, ਜਲੰਧਰ।